ਅਕਾਲੀ ਦਲ ਵੱਲੋਂ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਦਿੱਤੇ ਗਏ ਮੰਗ ਪੱਤਰ ਇਸ ਲੜੀ ਤਹਿਤ ਫਰੀਦਕੋਟ ਵਿਖੇ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਮੈਂਬਰ ਪਾਰਲੀਮੈਂਟ ਭਾਈ ਅਮਰਿਤਪਾਲ ਸਿੰਘ ਉੱਤੇ ਲੱਗੇ ਐਨਐਸਏ ਤੀਸਰੀ ਵਾਰਵਾਦੇ ਦਾ ਵੱਡੇ ਤੌਰ ਤੇ ਵਿਰੋਧ ਅੱਜ ਅਸੀਂ ਲੋਕਾਂ ਦੁਆਰਾ ਚੁਣੇ ਹੋਏ ਮੈਂਬਰ ਪਾਰਲੀਮੈਂਟ ਭਾਈ ਅਮਰਤਪਾਲ ਸਿੰਘ ਜੀ ਜੋ ਲੋਕ ਸਭਾ ਹਲਕਾ ਖੰਡੂਤ ਸਾਹਿਬ ਤੋਂ ਲੋਕਾਂ ਦੀ ਨੰਮਿੰਂਦਗੀ ਕਰਦੇ ਨੇ ਉਹਨਾਂ ਤੇ ਸਰਕਾਰ ਵੱਲੋਂ ਵਾਰ-ਵਾਰ ਐਨਐਸਏ ਲਾਈ ਜਾ ਰਹੀ ਹੈ ਪਹਿਲਾਂ ਸਾਲ ਵਾਸਤੇ ਫਿਰ ਸਾਲ ਵਾਸਤੇ ਉਹਨੂੰ ਫਿਰ ਸਾਲ ਵਾਸਤੇ ਵਧਾ ਦਿੱਤੀ ਗਈ ਆ ਮੈਂ ਸਮਝਦਾ ਜਿਹੜੀ ਐਨਐਸਏ ਆ ਇਕੱਲੀ ਭਾਈ ਅਮਰਤਪਾਲ ਸਿੰਘ ਤੇ ਨਹੀਂ ਲਾਈ ਗਈ ਜਿੰਨੇ ਲੋਕਾਂ ਨੇ ਉਹਨੂੰ ਵੋਟ ਪਾਈ ਆ 4-5 ਲੱਖ ਲੋਕਾਂ ਨੇ ਉਹਨੂੰ ਵੋਟ ਪਾਈ ਆ ਇਹ 4-5 ਲੱਖ ਲੋਕਾਂ ਤੇ ਐਨਐਸਏ ਲਾਈ ਗਈ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਕਿਉਂਕਿ ਉਹਨਾਂ ਦੀ ਉਹਨਾਂ ਨੇ ਆਵਾਜ਼ ਬੰਨਣਾ ਸੀ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਉਣੀ ਸੀ ਹਲਕੇ ਦੀ ਲੋਕਾਂ ਦੀਆਂ ਜਿਹੜੀਆਂ ਦਰਪੇਸ਼ ਮੁਸ਼ਕਲਾਂ ਉਹਨਾਂ ਦਾ ਹੱਲ ਕਰਨਾ ਸੀ ਇਲਾਕੇ ਦਾ ਵਿਕਾਸ ਕਰਾਉਣਾ ਸੀਗਾ ਇਹ ਲੋਕਾਂ ਦਾ ਵਿਕਾਸ ਵੀ ਰੋਕਿਆ ਜਾ ਰਿਹਾ ਸਰਕਾਰ ਵੱਲੋਂ ਲੋਕਾਂ ਦੀ ਆਵਾਜ਼ ਨੂੰ ਵੀ ਦਬਾਇਆ ਜਾ ਰਿਹਾ ਉਸ ਸੰਬੰਧੀ ਕਾਲੀ ਦਲ ਵਾਰਿਸ ਪੰਜਾਬ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ ਅੱਜ ਡੀਸੀ ਰਾਹੀਂ ਗਵਰਨਰ ਸਭ ਨੂੰ ਅੱਜ ਮੰਗ ਪੱਤਰ ਦਿੱਤੇ ਜਾ ਰਹੇ ਆ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ ਭਾਈ ਅਮਰਪਾਲ ਸਿੰਘ ਨੂੰ ਉਹਨਾਂ ਦੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ ਬਾਕੀ ਜਿੰਨੇ ਵੀ ਸਾਡੇ ਬੰਦੀ ਸਿੰਘ ਆ ਭਾਈ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਆ ਆ ਦੇਖੋ ਉਹ ਪ੍ਰੋਬਲ ਤੇ ਚੱਲ ਰਹੇ ਸੀ ਉਹਨਾਂ ਨੂੰ ਸਿਹਤ ਵੀ ਉਹਨਾਂ ਦੀ ਯਾਜਤ ਨਹੀਂ ਦੇ ਰਹੀ ਉਹਨਾਂ ਨੂੰ ਦੁਬਾਰਾ ਫਿਰ ਜੇਲ੍ਹ ਦੇ ਵਿੱਚ ਅੱਜ ਆਰਡਰ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਦੁਬਾਰਾ ਫਿਰ ਰੱਖਿਆ ਗਿਆ ਭਾਈ ਜਗਤਾਰ ਸਿੰਘ ਹਵਾਰਾ ਜਿਨ੍ਹਾਂ ਨੇ ਸਜ਼ਾਵਾਂ ਪੂਤ ਲਈਆਂ ਭਾਈ ਜਗਤਾਰ ਸਿੰਘ ਉਤਾਰਾ ਪਰਮਜੀਤ ਸਿੰਘ ਪੌਰਾ ਜਿੰਨੇ ਵੀ ਰਾਜਸੀ ਕੈਦੀ ਆ ਸਿੱਖਾਂ ਦੇ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਉਹਨਾਂ ਨੂੰ ਅਜੇ ਤੱਕ ਰਿਹਾਇ ਨਹੀਂ ਕੀਤਾ ਜਾ ਰਿਹਾ ਇੱਥੇ ਨੂਰਾ ਮਾਪਡਾਂਡਾ ਜਿਨ੍ਹਾਂ ਨੇ ਜੂਨ ਨਵੰਬਰ 1984 ਦੇ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਸ਼ਰੇਆਮ ਈਆਂ ਪੈਣਾ ਨੂੰ بے پات ਕੀਤਾ ਦਿੱਲੀ ਦੇ ਵਿੱਚ ਉਹ ਅਸ਼ਰਮ ਘੁੰਮ ਰਹੇ ਉਹ ਐਮਪੀ ਬਣ ਗਏ ਮੈਂਬਰ پارਲੀਮੈਂਟ ਬਣ ਗਏ ਐਮਐਲਏ ਬਣ ਗਏ ਪਰ ਦੂਸਰੀ ਪਾਸ ਸਿੱਖ ਨੌਜਵਾਨ ਜਿਨ੍ਹਾਂ ਨੇ ਆਪਣੀਆਂ ਹੱਕੀ ਮੰਗਾਂ ਦੇ ਲਈ ਜਦੋਂ ਉਹਨਾਂ ਤੇ ਅਤਿਆਚਾਰ ਹੋਇਆ ਉਹਨਾਂ ਦਾ ਸ੍ਰੀ ਹਰਮੰਦਰ ਸਾਹਿਬ ਪਵਿੱਤਰ ਹਰਮੰਦਰ ਸਾਹਿਬ ਗੁਰੂ ਰਾਮਦਾਸ ਦਾ ਦਰੱਟ ਆਇਆ ਗਿਆ ਉਸ ਤੋਂ ਬਾਅਦ ਉਹ ਸੰਘਰਸ਼ੀ ਕੁੱਤੇ ਉਹਨਾਂ ਨੇ ਆਉਦੀ ਜਿਹੜੀ ਸਜ਼ਾ ਸੀ ਉਹ ਵੀ ਭੁਗਤਦੀ ਅੱਜ ਤੱਕ ਉਹਨਾਂ ਨੂੰ ਰਿਆ ਨਹੀਂ ਕੀਤਾ ਜਾ ਜਾ ਰਿਹਾ ਦੂਜੇ ਪਾਸੇ ਸੌਦਾ ਸਾਧ ਜਿੱਤੇ ਕਿੰਨੇ આરોਪ ਲੱਗੇ ਕਿੰਨੇ ਕੇਸ ਹਉਤੇ ਉਹਨੂੰ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਸਿੱਖਾਂ ਨੂੰ ਚੜਾਉਣ ਵਾਸਤੇ ਜਿ ਪੰਜਾਬ ਦੇ ਵਿੱਚ ਆ ਕੇ ਗੁਰੂ ਗੋਬਿੰਦ ਸਿੰਘ ਦਾ ਸਮਾਗਰ ਰਚਿਆ ਉਹਦੇ ਕਾਰਨ ਕਿੰਨੀਆਂ ਇੱਥੇ ਪ੍ਰਸਾਦ ਵਧਿਆ ਲੜਾਈਆਂ ਹੋਈਆਂ ਉਹਨੂੰ ਛਰੇਆਂ ਮਰਜਾਨਾ ਪਰੋਲਾਂ ਦਿੱਤੀਆਂ ਜਾ ਰਹੀਆਂ ਜਿਹੜੇ ਸਿੱਖ ਕੈਦੀ ਸਾਡੇ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਉਸ ਕਾਨੂੰਨੀ ਬਰਕਿਰਿਆ ਅਗਲੀ ਹੁਣ ਕੀ ਵਿਸਥਾਰ ਕਰੋਗੇ ਤੁਸੀਂ ਅਸੀਂ ਇਹਦੇ ਰਾਈ ਸਰਕਾਰ ਨੂੰ ਪਹਿਲਾਂ ਤਾਂ ਸਾਡਾ ਫਰਜ਼ ਮੰਨਦਾ ਯਾਦ ਪੱਤਰ ਦੇਣ ਜਾ ਰਹੇ ਹਾਂ ਅੱਜ ਅਸੀਂ ਉਸ ਤੋਂ ਬਾਅਦ ਸ਼ਰਮਨੀ ਅਕਾਲੀ ਦਲਵਾਸ ਪੰਜਾਬ ਸਮੁੱਚੇ ਪੰਥਕ ਦਰਦਗਾਂ ਨੂੰ ਲਾਲ ਲੈ ਕੇ ਅਗਲਾ ਪ੍ਰੋਗਰਾਮ ਲੀਕਾਂਗੇ ਮੋਰਚੇ ਵੀ ਚੱਲ ਰਹੇ ਆ ਵਾਰ-ਵਾਰ ਪਾਰਲੀਮੈਂਟ ਦੇ ਵਿੱਚ ਵੀ ਵਾਜਾਂ ਠਾਹਾਂ ਗਿਆਆਂ ਗਈਆਂ ਵੱਖ-ਵੱਖ ਪਾਰਲੀਮੈਂਟ ਮੈਂਬਰਾਂ ਵੱਲੋਂ ਪਰ ਸਰਕਾਰ ਦੀ ਕੰਨ ਤੇ ਜੂ ਨਹੀਂ ਸਰਕ ਰਹੀਗੀ ਹੋਲੀ ਹੈ ਸਰਕਾਰ ਪਤਾ ਨਹੀਂ ਕੀ ਕਾਰਨ ਕਿ ਉਹਨਾਂ ਸਿੱਖ ਨੌਜਵਾਨਾਂ ਨੂੰ ਕਿਉਂ ਨਹੀਂ ਛੱਡਣਾ ਚਾਹੁੰਦੀ ਉਹਦੇ ਸਬੰਧੀ ਅੱਜ ਅਸੀਂ ਇੱਕ ਰੋਸ ਪ੍ਰਦਰਸ਼ਨ ਕਰਕੇ ਮੰਗ ਪੱਤਰ ਦੇ ਜਾਂਗੇ ਅਗਲਾ ਪ੍ਰੋਗਰਾਮ ਕੀ ਲਿਖਿਆ ਜਾ ਰਿਹਾ ਹੈ ਅਗਲਾ ਪ੍ਰੋਗਰਾਮ ਆਉਣ ਵਾਲੇ ਸਮੇਂ 'ਚ ਸਾਰੇ ਜਿੰਨਾ ਵੀ ਸਾਡੀ ਬਾਡੀ ਉੱਪਰਲੇ ਲੈਵਲ ਦੀ ਉਹਨਾਂ ਨਾਲ رائے ਕਰਕੇ رائے مشورہ ਕਰਕੇ ਅਗਲਾ ਪ੍ਰੋਗਰਾਮ ਦੱਸਿਆ ਜੀ ਸਹੀ ਗੁੱਟ ਜੀ ਹੈ ਸਾਰੇ ਪੰਜਾਬ ਚ ਹੈ ਸਮੁੱਚੇ ਪੰਜਾਬ ਦੇ ਵਿੱਚ ਅੱਜ ਇਹ ਦਿੱਤੇ ਜਾ ਰਹੇ ਆ ਹਾਂ ਡੀਸਬਰ ਡੀਸਬਰ ਨੂੰ ਮੰਗ ਪੱਤਰ ਮੰਗ ਕਰ ਰਹੇ ਆ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਪੀਕਪੂਟ ਜ਼ਿਲ੍ਹੇ ਦਾ ਆਬਜ਼ਰਵਰ ਹਾਂ ਮੈਂ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦਾ ਤੇ ਅੱਜ ਅਸੀਂ ਇੱਥੇ ਜਿਹੜਾ ਹੈਗਾ ਵੀ ਮੰਗ ਪੱਤਰ ਦੇਣ ਲਈ ਇਕੱਠੇ ਹੋਏ ਆ ਕਿ ਜਿਹੜੀ ਐਨਐਸਐ ਵਾਰ-ਵਾਰ ਇੱਕ ਨਜਾਇਜ਼ ਤਰੀਕੇ ਦੇ ਨਾਲ ਵਧਾਈ ਜਾ ਰਹੀ ਆ ਉਹਦੇ ਵਿਰੋਧ ਦੇ ਵਿੱਚ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਇਹ ਜਿਹੜਾ ਆ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਹਰ ਡੀਸੀ ਸਾਹਿਬ ਨੂੰ ਜਿਹੜਾ ਮੰਗ ਪੱਤਰ ਸੰਗਠਨ ਦੇ ਵੱਲੋਂ ਦਿੱਤਾ ਜਾ ਰਿਹਾ ਕਿ ਇਹ ਆਮ ਲੋਕਾਂ ਦੀ ਆਵਾਜ਼ ਹੈ ਇਹਨੂੰ ਤੁਸੀਂ ਜ਼ਿਆਦਾ ਦੇਰ ਤੱਕ ਰੋਕ ਨਹੀਂ ਸਕਦੇ ਇੱਕ ਬੰਦੇ ਨੂੰ ਜੇਲ੍ਹ ਦੇ ਵਿੱਚ ਰੱਖ ਲੋਗੇ ਦਸਾਂ ਨੂੰ ਰੱਖ ਲੋਗੇ 100 ਬੰਦੇ ਨੂੰ ਰੱਖ ਲੋਗੇ ਜਿਹੜੇ 4 ਲੱਖ ਬੰਦੇ ਨੇ ਵੋਟ ਪਾ ਕੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਹੈ ਉਹਨਾਂ ਦੀ ਆਵਾਜ਼ ਨੂੰ ਤੁਸੀਂ ਕਿੰਨੀ ਕੁ ਦੇਰ ਤੱਕ ਰੋਕ ਲੋਗੇ ਫਿਰ ਉਹ ਅਗਲੀਆਂ elections ਵੀ ਆਉਣੀਆਂ ਨੇ ਤੇ ਜੇਕਰ ਇੰਨੇ ਹੀ ਤਰੀਕੇ ਦੇ ਨਾਲ ਐਸੇ ਤਰੀਕੇ ਦੇ ਨਾਲ ਨਜਾਇਜ਼ ਤਰੀਕੇ ਦੇ ਨਾਲ ਕਿਸੇ ਵੀ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਤੇ ਪੰਜਾਬ ਦਾ ਇਹ ਤਸਵੀਰ ਆ ਪੰਜਾਬ ਦਾ ਹਰ ਨਾਗਰਿਕ ਆ ਜਿਹੜਾ ਹਰ ਬੰਦਾ ਹੈ ਉਹ ਤੱਕੇ ਦੇ ਵਿਰੁੱਧ ਖੜਦਾ ਹੈ ਤੇ ਇਹਦੇ ਨਤੀਜੇ ਉਹਨਾਂ ਨੂੰ ਭੁਗਤਨੇ ਪੈਣਗੇ। ਅਗਲਾ ਪ੍ਰੋਗਰਾਮ ਫਿਰ ਕੀ ਲਿਖਿਆ ਜਾ ਰਿਹਾ ਏ ਥੋੜਾ। ਅਗਲਾ ਪ੍ਰੋਗਰਾਮ ਇਹ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊਗਾ ਸਾਰੇ ਵਿਚਾਰ ਕਰਕੇ ਤੇ ਇਹ ਸੰਘਰਸ਼ ਨੂੰ ਲੰਮਾ ਤੇ ਹੋਰ ਤਿੱਖਾ ਲਿਜਾ ਕੇ ਉਹਨਾਂ ਦੇ ਸਾਹਮਣੇ ਲੈ ਕੇ ਜਾਂਦਾ ਜਾਊਗਾ। ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز